ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਇਸਕਾ ਟਾਇਰ ਪੈਂਚਰ ਹੋਇਆ ਵਾ ਇੱਕ, ਮਾਨੂੰ ਐਂ ਤਾਂ ਵੀ ਕਿਤੇ ਦੋਏ ਹੋਏ ਵੇ ਆ। ਸਟਾਰਟ ਵੀ ਨਹੀਂ ਹੋ ਰਿਹਾ ਉਹ। ਟਰਾਲੀ ਪਾਈ ਵੀ ਤੀ ਇਸਕੇ ਪਿੱਛੇ, ਮਸੋਂ ਖਿੱਚ ਕੇ ਕੱਢੀ ਹੈ ਪਰਲੀ ਸਾਈਡ ਕਰਕੇ, 855 ਮੈਂ ਪਾਈ ਹੈ। ਟੋਕਰੇ ਟੁਕਰੇ ਲੱਦ ਲਏ ਬਾਈ, ਡੀਜ਼ਲ ਪਾ ਲਿਆ ਟਰੈਕਟਰਾਂ ਮਾ, ਪੱਲੀਆਂ ਲੈ ਲੀਆਂ। ਯੋ ਟਰੈਕਟਰ ਲੈ ਜਿਆ ਅਜੈਬ ਚਾਚਾ, ਇਸਕਾ ਪੈਂਚਰ ਲੱਗੇਗਾ। ਦੋ ਟਰੈਕਟਰ ਪਹੁੰਚ ਗਏ ਪਹਿਲਾਂ ਖੇਤ ਮਾ ਆਪਣੇ। ਅਰਦਾਸ ਕਰਾਈ ਹੈ ਬਾਈ ਬਾਬਾ ਜੀ ਨੂੰ ਬੁਲਾ ਕੇ, ਦੇਗ ਬਣਾ ਕੇ ਅਰਦਾਸ ਕਰਾਈ ਹੈ ਬਾਈ। ਖਬਰ ਕਿਹੜੇ ਕਾਲੇ ਮੂੰਹ ਵਾਲੇ ਕੀ ਨਜ਼ਰ ਲੱਗੀ ਵੀ ਹੈ। ਤਿੰਨ ਚਾਂਸ ਬਣ ਲਏ। ਜਾ ਕੇ ਦਿਖਾਵਾਂ ਬਾਈ ਤੁਹਾਨੂੰ ਖੇਤ ਮਾ, ਥੋੜੀ ਲਾ ਲਿਓ। ਸਿਸਟਮ ਬਾਈ ਉਲਝ ਫੁਲਝ ਹੋ ਗਿਆ। ਟਰਾਲੀ ਰਾਤ ਆਪਣੀ ਪਹੁੰਚ ਗਈ ਤੀ ਮਿੱਲ ਮਾ ਦੂਈ 855 ਵਾਲੀ, ਉੱਥੇ ਵੀ ਲਾਈਨ ਲੰਬੀ ਹੋ ਗਈ। 24 ਘੰਟੇ ਮਾ ਖਾਲੀ ਹੋਏਗੀ, ਰਾਤ ਨੂੰ ਖਾਲੀ ਹੋਏਗੀ ਟਰਾਲੀ ਅੱਜ ਉਹ। ਯੋ ਭੇਜ ਦੇਂਗੇ ਇੱਧਰ ਦੇ ਆਪਣੀ ਹੌਲੈਂਡ ਵਾਲੀ, ਉੱਧਰ ਦੇ ਉਹ ਖਾਲੀ ਹੋ ਕੇ ਆ ਜਾਏਗੀ।
ਉਹਨਾਂ ਨੇ ਤਲਾ ਗੱਡ ਲਿਆ।
ਤਲਾ ਉਹ ਕਰ ਲੈ, ਤੂੜੀ ਜੀ ਸਾਫ਼ ਕਰ ਲੈ। ਗੁਟਕਾ ਲਾ ਲਿਆ ਤਾ ਬਾਈ, ਮਸੋਂ ਸਟਾਰਟ ਹੋਇਆ, ਟਾਇਰ ਫ੍ਰੀ ਕਰ ਲਿਆ ਤਾ। ਉਹ ਟਰੈਕਟਰ ਕਾ ਮਤਲਬ ਦੋ ਟਾਇਰਾਂ ਦਾ ਕਨਫਰਮ ਹੋ ਗਿਆ ਤਾ, ਇੱਧਰਲੇ ਪਰ ਔਰ ਉਸ ਪਰ। ਮਸੋਂ ਸਟਾਰਟ ਹੋਇਆ। ਦਵਾਈ ਖੇਤ ਮਾ ਆ ਜਾ। ਹਮੇਂ
ਉਹ ਜੋਤ ਕਹਿਣ ਲਾਣੇ ਨੂੰ ਦੋ ਤਿੰਨ ਦੇ ਕੇ ਭੇਜ ਦੇ।
ਚਲਾਂ ਬਾਈ ਖੇਤ ਮਾ ਨੂੰ। ਬੰਦੇ ਜਾ ਰਹੇ ਆਪਣੇ ਪੈਂਚਰ ਲਵਾਉਣ ਮਾ, ਆਪਾਂ ਚੱਲ ਰਹੇ ਹਾਂ ਖੇਤ ਨੂੰ। ਮਸੋਂ ਕਰਿਆ ਬਾਈ ਸਟਾਰਟ, ਜੀਟਰ ਨਾ ਕਰਾ ਦੀ। ਬ੍ਰੇਕਾਂ ਖੋਲ ਗਿਆ, ਇੱਕ ਬ੍ਰੇਕ ਦੱਬ ਗਿਆ ਸਾਈਡ ਵਾਲੀ, ਮਸੋਂ ਸਟਾਰਟ ਹੋਇਆ। ਆ ਗਏ ਬਾਈ ਖੇਤ, ਲੱਦ ਰਹੇ ਬੰਦੇ ਟਰਾਲੀ। ਟੋਕਰੇ ਟੁਕਰੇ ਲਿਆਏ ਦੇ ਬਾਈ ਨਾਲ, ਨਾਲੇ ਲਿਆਏ ਦੇ ਪੱਲੀਆਂ। ਟੁਕੜਾ ਜਿਹਾ ਹੋਇਆ ਵਾ ਮਾਲ ਕਾ। ਬੰਦੇ ਵਿਚਾਰੇ ਬਹੁਤ ਮਿਹਨਤੀ ਐ, ਐਨ ਦੁਬਾਰਾ ਪੁਲੀਆਂ ਬੰਨ੍ਹ ਕੇ ਲੱਦ ਰਹੇ ਐ। ਯਾਰ ਸਭ ਨੂੰ ਮਤਲਬ ਦਿੱਕਤ ਐ, ਇਹਨਾਂ ਬਾਈਆਂ ਨੂੰ ਵੀ ਦਿੱਕਤ ਐ, ਲੇਬਰ ਵਾਲਿਆਂ ਨੂੰ ਵੀ, ਭੈਣ ਚੋ ਦੁਬਾਰਾ ਲੱਦਣੀ ਕਿਹੜਾ ਸੌਖੀ ਪਈ ਐ। ਇੱਕ ਦੋ ਵਾਰ ਨਿਕਾਸ ਵਾਲੀ ਟਰਾਲੀ ਲੱਦਣੀ, ਉਹਦਾ ਪੁਲੀਆਂ ਚੱਕ ਚੱਕ ਕੇ ਲੱਦਣੀ, ਮੈਂ ਟੁਕੜਾ ਹੋਇਆ ਵਾ ਮਾਲ, ਮੈਂ ਪੁਲੀਆਂ ਦੁਬਾਰਾ ਬੰਨਣੀ ਪਵਾਂ। ਇਹ ਮੈਂ ਡੀਜ਼ਲ ਪਾ ਲੈਂਦੇ ਲਿਆਏ ਤੇ। ਪੱਪੂ, ਉਹ ਪੀਪੀ ਪਈ ਆ ਡੀਜ਼ਲ ਵਾਲੀ, ਮੈਂ ਪਾ ਦੇ, ਘੱਟ ਐ ਇਸ ਮਾ।
ਸਾਫ ਸਫਾਈ ਕਰੇਂਗੇ ਬਾਈ ਕੀ ਥੱਲੇ ਦੇ। ਇਹ ਚੈਨਰ ਤਲੇ ਲੰਘਿਆ ਵਾ ਆਪਣਾ, ਇੱਧਰ ਦੇ ਤਲੇ ਲੱਗੀ ਵੀ ਆ ਸਾਰੀ, ਪੱਟ ਪੁੱਟ ਕੇ ਨਾ ਫਿਰ ਖਿੱਚੇਂਗੇ ਇਹਨੂੰ ਪਿੱਛੇ ਨੂੰ। ਅੱਗੇ ਤੋਂ ਆਂਟ ਲੱਗੀ ਵੀ ਹੈ ਟਾਇਰ ਨੂੰ, ਪਿੱਛੇ ਨੂੰ ਹੈ ਗੁੰਜਾਇਸ਼। ਦੇਖਾਂ ਥੱਲੇ ਜੇ ਕੈਮਰਾ ਚਲਿਆ ਗਿਆ, ਦਿਖਦਾ ਨਹੀਂ ਹੈ ਬਾਈ ਟਾਇਰ ਥੱਲੇ। ਹਿੱਸਾ ਦੇਖੋ ਸਾਰਾ ਤਲੇ ਲੰਘਿਆ ਵਾ। ਨਿਊ ਦਾ ਹਿੱਸਾ ਦੇਖ, ਕੈਂਚੀ ਸਾਰੀ ਤਲੇ ਲੱਗੀ ਵੀ ਸਿਰੇ ਤੱਕ। ਬਹੁਤ ਮਨ ਪਰੇਸ਼ਾਨ ਹੋਇਆ ਪਿਆ ਯਾਰ। ਜੋ ਜਿੰਨਾ ਕੁ ਮਾਲ ਨਿਕਲ ਰਿਹਾ ਸੌਖਾ ਸੌਖਾ ਜਿਹਾ ਕੱਢ ਲਿਆ, ਫਿਰ ਉਹ ਟਰਾਲੀ ਆਪਣੀ ਬਾਹਰ ਖੜਾ ਲੇਂਗੇ, ਫਿਰ ਪਲਟੀ ਲਾ ਲੇਂਗੇ। ਪਲਟੀ ਵਾਸਤੇ ਟਰਾਲੀ ਲੈ ਆਏ ਤੇ ਆਪਾਂ। ਇਹਨੂੰ ਰਾਤ ਉਰੀ ਛੱਡ ਕੇ ਤੇ ਟਰਾਲੀ ਨੂੰ, ਹਲੇ ਪਾਈ ਹੈ ਨਹੀਂ, ਮਹਾ ਹੱਲ ਹੁੱਲ ਜੇ ਕਰਾ, ਬਾਅਦ ਮੈਂ ਪਾ ਲੇਂਗੇ। ਨਹੀਂ ਉਠੇਗੀ ਲਿਫਟ, ਜੈਕ ਹੈਗਾ, ਜੈਕ ਚੱਕ ਲੇਂਗੇ। ਆ ਗਿਆ ਬਾਈ 4511, ਪੈਂਚਰ ਲੱਗ ਕੇ ਰੱਸੇ ਲੱਗ ਗਏ ਬੰਦੇ ਪਾਣ। ਲੱਦ ਗਿਆ ਮਾਲ ਸਾਰਾ ਜਿਹੜਾ ਬਾਈ ਗਿਰਿਆ ਵਾ ਤਾ ਥੱਲੇ, ਉੱਪਰ ਤੇ ਵੀ ਤਾਰ ਲਿਆ ਮਾਲ, ਛਿੱਪ ਛਿੱਪ ਰਹਿ ਗਿਆ ਭਰਿਆ ਬਾਈ ਵਾ। ਦੇਖਾਂ ਬਾਈ ਕੱਢ ਕੇ ਟਰਾਲੀ। ਜੋ ਪਏ ਆ ਟੋਚਨ ਉੱਪਰ, ਦੇਖਾਂ ਬਾਈ ਤੋਲ ਕੇ, ਜੇ ਪਿੱਛੇ ਤੇ ਤੁਲ ਗਈ ਥੋੜੀ ਜਿਹੀ ਕਾ। ਲਿਫਟ ਲਾ ਕੇ ਜੈਕ ਪੁਆਇੰਟ ਮਾ ਪਾ ਕੇ ਦੇਖਾਂ ਜੇ ਚੱਕੀ ਗਈ। ਯੋ ਮੈਂ ਵੀਰ ਕਰੇੜ ਲਿਆ ਬਾਈ, ਉਹ ਸਾਫ਼ ਕਰ ਲਿਆ। ਇੱਧਰ ਦੇ ਸਾਰਾ ਮਾਲ ਉੱਠ ਗਿਆ। ਮਿਹਨਤ ਕਰੀ ਹੈ ਬਾਈ ਬੰਦਿਆਂ ਨੇ, ਬਹੁਤ ਬੰਦੇ ਆ ਸਾਰੇ, ਸਾਫ ਸਫਾਈ ਸਾਰੀ ਕਰਤੀ ਮਾਲ ਕੀ। ਆ ਗਿਆ ਜੀ, ਆ ਗਿਆ, ਲਿਓ ਜੀ ਲਿਓ। ਜੈਕ ਪੁਆਇੰਟ ਮਾ ਪਾ ਲੈ ਵੀਰ। ਇੱਕ ਟਰੈਕਟਰ ਪਾਵਾਂ ਬਾਈ ਮੂਹਰੇ, ਦੋ ਟਰੈਕਟਰ ਪਾ ਲਏ ਆਪਾਂ ਨੇ ਸਾਈਡ ਪਰ। ਜੇ ਅੱਧਾ ਫੁੱਟ ਵੀ ਟਰਾਲੀ ਉੱਠ ਗਈ ਆਪਣੀ, ਬਹੁਤ ਫਰਕ ਪੈ ਜਾਏਗਾ। ਇਸਕਾ ਤਾਂ ਪੈ ਗਿਆ ਗੁੱਲੇ ਮਾ, ਥੱਲੇ ਪਾ ਲਿਆ ਜੈਕ ਪੁਆਇੰਟ ਮਾ। ਪਰਾਂ ਪਾ ਰਿਹਾ ਟੋਚਨ ਬੰਦਾ ਆਪਣਾ।
ਉਹ ਲੱਦ ਲਿਓ ਬੁੱਗੇ, ਥਮੇ ਨਾ ਵਿਹਲੇ ਖੜੋ, ਥਮੇ ਆਪਣਾ ਕੰਮ ਕਰੋ। ਕਿਸ ਮਾ ਨੂੰ ਕੱਢ ਫਿਰ ਉਸ ਮਾ ਨੂੰ।
ਇਹ ਤਾਂ ਫਿਰ ਉਰੇ ਉਰੇ ਰੁਕ ਸਕਾ।
ਕਿਸ ਤਰ੍ਹਾਂ ਕਰਿਆ ਤੂੰ? ਇਸ ਨੂੰ ਵੀ ਵਿੱਚ ਨੂੰ ਕੱਢ ਲੈ ਉਸਕੇ।
ਨਹੀਂ, ਫਿਰ ਪਾਵੇਂ ਕਿੱਧਰ ਨੂੰ?
ਪਾਵੇਂਗੇ ਤਾਂ ਹੁੱਕ ਮਾ। ਟੋਚਨ। ਖੋਲਤੀ ਬਾਈ ਟਰਾਲੀ, ਮਿੱਟੀ ਪਾ ਰਿਹਾ ਬੰਦਾ ਟਾਇਰ ਕੇ ਤਲੇ। ਤੁਲ ਗਈ ਬਾਈ ਟਰਾਲੀ ਉੱਪਰ, ਘੋੜੀ ਲੱਗ ਗਈ।
ਜੀ ਹੈ।
ਯੋ ਟੂਲ ਲੱਗਿਆ ਵਾ ਥੱਲੇ ਉਰੇ, ਇਸ ਜਗ੍ਹਾ ਉੱਪਰ ਲੱਗਿਆ ਵਾ ਟੂਲ। ਚੱਕੀ ਗਈ ਵੀ ਟਰਾਲੀ ਉੱਪਰ, ਇਹ ਸਖਾਲੀ ਨਿਕਲ ਜਾਏਗੀ। ਯੋ ਭਰ ਮਿੱਟੀ ਜਿਹੜੀ ਉਹ ਤੇੜ ਵਾਲੀ ਮਿੱਟੀ ਨੂੰ ਭਰ ਤਲੇ।
ਆ ਵੀ ਚਾਰ ਉਂਗਲ ਉੱਪਰ ਆ ਗਈ ਟਰਾਲੀ।
ਬਹੁਤ ਹੀ। ਸਮਝ ਨਹੀਂ ਲੱਗੀ, ਪਤਾ ਨਹੀਂ ਪਾਈਪ ਲਾਈਨ ਹੈ ਕੋਈ, ਪਤਾ ਨਹੀਂ ਚੂਹੇ ਦੀ ਖੱਡ ਤੀ। ਚੱਲ ਨਿਕਲ ਜਾਏਗੀ ਉਹ। ਮੈਂ ਕਿਹਾ ਯਾਰ ਪੈ ਜੇ ਆ ਗੁੱਲਾ, ਉਹ ਕਿ ਪੈਣੇਗਾ ਨਹੀਂ? ਪੈਣੇਗਾ ਨਹੀਂ, ਹੈ ਨਾ?
ਜੋ ਕਰੋ। ਇੱਕ ਵਾਰੀ ਹੋਰ ਚੱਕੇ। ਇੱਕ ਵਾਰੀ ਹੋਰ ਦੇਖੋ, ਹੋਰ ਚੱਕ ਕੇ ਮਿੱਟੀ ਪੈ ਜਾਏਗੀ ਤਲੇ।
ਚੱਕੇਂਗੇ। ਬਣ ਗਿਆ ਬਾਈ ਕੰਮ, ਤੁਲ ਗਈ ਟਰਾਲੀ ਐਨ। ਰਿਸਕੀ ਕੰਮ ਹੋਇਆ ਪਿਆ ਪੂਰਾ। ਉੱਧਰ ਆਪਣਾ ਲੇਬਰ ਲੱਗ ਗਈ ਲੋਡ ਕਰਨ ਗੰਨਾ। ਮੈਂ ਰੋਕ ਕੇ ਰੱਖ। ਹੋ ਗਈ ਤਿਆਰੀ ਬਾਈ ਫੁੱਲ, ਟੋਚਨਾਂ ਪਾ ਲੀਆਂ, ਬੰਦੇ ਘਟ ਗਏ ਤੇ ਉਹ ਟਰੈਕਟਰ ਨਹੀਂ ਪਾਇਆ ਫਿਰ। ਕੱਢਾਂ ਬਾਈ ਖਿੱਚ ਕੇ। ਉਹ ਚਾਚੇ ਨੂੰ 855 ਬਿਠਾ ਦੇ। ਤੀਆ ਲੋ ਲਾ ਲੈ, ਦੇਖੀ ਜਾਈ ਕਿਆ ਬਣੇਗਾ। ਰਾਣੇ ਨੂੰ ਆ ਜਾਣ ਦੇ ਚਾਚੇ, ਤੇ ਸਵਰਾਜ ਮਾ ਬੈਠ ਜਾਂਦਾ। ਤਾਂ ਦੱਸੀ ਬੱਪੂ, ਹੈਂ।
ਨਿਕਲ ਗਈ ਬਾਈ ਟਰਾਲੀ। ਦੇਖ ਬਾਈ ਕਿੱਡਾ ਟੋਆ ਤਾ। ਹੈਲੋ ਚਾਚਾ, ਚੂਹਿਆਂ ਦੀ ਖੱਡ ਤੀ ਆ, ਉਹ ਦੇਖ ਤੇੜ ਕਿੱਡੀ ਪਈ ਵੀ ਆ, ਖਾਲੀ ਤੀ ਤਲੇ ਜਗ੍ਹਾ। ਉਹਦੇ ਖੱਡ ਹੈ ਬਾਈ। ਹੈ ਕੀਰਤਾ? ਖੱਡ ਹੈ ਵੀਰਾ। ਖੱਡ ਮਾ ਦਬੀ ਵੀ ਤੀ ਟਰਾਲੀ।
ਕਿੰਨੀ ਖੱਡ ਤੀ ਰੇ।
ਲੈ ਕਰੋ ਟੋਚਨਾਂ ਇਕੱਠੀਆਂ ਫਿਰ। ਇਹ ਤਾਂ ਟੁੱਟ ਗਿਆ। ਹਾਂ, ਇਹ ਟੁੱਟ ਗਿਆ ਉੱਪਰ ਦੇ। ਉਹ ਵੀ ਜਾਮ ਹੋ ਗਿਆ ਉਹ।
ਚਲੋ ਜਾ।
ਯੋ ਪੱਤੀ ਟੁੱਟ ਗਈ ਆ ਯੋ। ਇਹ ਅੰਦਰ ਨੂੰ ਮੁੱਸ ਗਿਆ, ਇਹ ਜਾਮ ਹੋ ਗਿਆ, ਘੁੰਮਣੇ ਤੇ ਵੀ ਹਟ ਗਿਆ ਨਾ।
ਠੀਕ ਹੈ, ਵਜਨ ਬੈ ਥੋੜਾ ਜਿਹਾ।
ਕਨਾ ਹੋਰ ਵਾਲਾ ਕਰਾ ਲਿਆਵਾਂਗੇ।
ਥੋੜਾ ਬਾਹਰ ਹੋਏਗਾ ਇਹ। ਦੇਖੀ ਇੰਨਾ ਖਤਰਾ ਹੈ।
ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਹਾਂ ਕਿਸੇ ਅਗਲੇ ਬਲੌਗ ਨਾਲ। ਧੰਨਵਾਦ ਵੀਡੀਓ ਦੇਖਣ ਲਈ। ਟਰਾਲੀ ਬਾਹਰ ਹੋ ਰਹੀ ਹੈ ਲੋਡ।